ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਇਹ ਜਿਹੜਾ ਤੁਸੀਂ ਅਖਾੜਾ ਲਾਈਵ ਦੇਖ ਰਹੇ ਹੋ, ਇਹ ਇਸ ਵਕਤ ਚੱਲ ਰਿਹਾ ਹੈ ਸੋਹਲ ਖੁਰਦ ਨਜ਼ਦੀਕ ਨਕੋਦਰ ਇਹ ਛਿੰਝ ਮੇਲਾ ਚੱਲ ਰਿਹਾ ਹੈ। ਇੱਥੇ ਤੁਸੀਂ ਦੇਖ ਰਹੇ ਹੋ ਕਿ ਇਹ ਕੁਸ਼ਤੀਆਂ ਬਹੁਤ ਵਧੀਆ ਕਰਵਾਈਆਂ ਜਾ ਰਹੀਆਂ ਨੇ। ਨਵੀਂ ਪਨੀਰੀ, ਨਵੀਂ ਪੌਦ ਜੋ ਕਿ ਸਟਾਰਟ ਹੋਈ ਹੈ ਕੁਸ਼ਤੀ ਦੇ ਵਿੱਚ, ਜੋ ਸ਼ੌਂਕ ਰੱਖਦੇ ਨੇ ਬੱਚੇ ਔਰ ਆਪਣੀ ਸਿਹਤ ਦਾ ਜੋ ਖਿਆਲ ਰੱਖਦੇ ਨੇ, ਉਹ ਇਹੋ ਜਿਹੀਆਂ ਖੇਡਾਂ ਵਿੱਚ ਪੈ ਜਾਂਦੇ ਆ। ਸੋ ਅੱਜ ਉਹ ਛੋਟੀਆਂ ਕੁਸ਼ਤੀਆਂ ਲੜਦੇ ਲੜਦੇ ਹੌਲੀ ਹੌਲੀ ਵੱਡੇ ਮੱਲ ਬਣਨਗੇ ਔਰ ਪੰਜਾਬ ਦਾ ਨਾਮ ਰੋਸ਼ਨ ਕਰਨਗੇ ਔਰ ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਵੀ ਦੰਗਲ ਹੋਣਗੇ ਔਰ ਇੰਟਰਨੈਸ਼ਨਲ ਲੈਵਲ ਤੇ ਵੀ, ਉਹਨਾਂ ਵਿੱਚੋਂ ਵੀ ਪਲੇਅਰ ਜਿਹੜੇ ਨਿਕਲਦੇ ਆ, ਇਹਨਾਂ ਚੋਂ ਹੀ ਨਿਕਲਦੇ ਆ। ਸੋ ਇਹ ਕੋਈ ਜ਼ਰੂਰੀ ਨਹੀਂ ਕਿ ਛੋਟੀ ਕੁਸ਼ਤੀ ਜਿਹੜੀ ਹੁੰਦੀ ਆ ਉਹ 'ਚ ਮਜ਼ਾ ਨਹੀਂ ਆਉਂਦਾ। ਮੈਨੂੰ ਲੱਗਦਾ ਵੱਡੀ ਕੁਸ਼ਤੀ ਨਾਲੋਂ 1000 ਗੁਣਾ ਜ਼ਿਆਦਾ ਛੋਟੀ ਕੁਸ਼ਤੀ ਵਿੱਚ ਮਜ਼ਾ ਆਉਂਦਾ ਹੈ। ਆਹ ਦੇਖੋ ਜਿਹੜੀ ਕੁਸ਼ਤੀ ਚੱਲ ਰਹੀ ਹੈ, ਇਹ ਕੁਸ਼ਤੀ ਕਿੰਨੀ ਲਾਜਵਾਬ ਹੈ ਔਰ ਕਿੰਨੇ ਵਧੀਆ ਇਹਦੇ ਵਿੱਚ ਦਾਅ ਪੇਚ ਲੱਗ ਰਹੇ ਨੇ ਔਰ ਮੱਲ ਆਪਣਾ ਬਚਾਅ ਕਿੱਦਾਂ ਕਰ ਰਹੇ ਨੇ ਔਰ ਕੁਸ਼ਤੀ ਦਾ ਨਜ਼ਾਰਾ ਹੀ ਕੁਝ ਹੋਰ ਹੈ, ਕਿੱਥੇ ਜਾ ਕੇ ਸੂਈ ਅਟਕਦੀ ਹੈ ਔਰ ਕਿੱਥੋਂ ਕੰਮ ਸ਼ੁਰੂ ਹੁੰਦਾ ਹੈ। ਇਹ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਵੱਡੀਆਂ ਕੁਸ਼ਤੀਆਂ ਵਿੱਚ ਦੇਖਣ ਨੂੰ ਨਹੀਂ ਮਿਲਦੀਆਂ। ਇਹੋ ਜਿਹੇ ਐਕਸ਼ਨ, ਇਹੋ ਜਿਹੇ ਦਾਅ ਪੇਚ ਉੱਥੇ ਨਹੀਂ ਦੇਖਣ ਨੂੰ ਮਿਲਦੇ। 20-30 ਮਿੰਟ ਦੀ ਕੁਸ਼ਤੀ ਦੇ ਵਿੱਚ 10-15 ਮਿੰਟ ਝੋਟਿਆਂ ਵਾਂਗੂ ਇੱਕ ਦੂਜੇ ਨੂੰ ਜੱਫੇ ਪਾ ਕੇ ਕੱਢ ਦਿੰਦੇ ਨੇ, ਮੁੜ ਕੇ ਪੁਆਇੰਟ ਤੇ ਆ ਜਾਂਦੀ ਹੈ। ਸਹੀ ਪੁੱਛੋ ਤਾਂ 100 ਦੇ ਵਿੱਚੋਂ 10 ਕੁਸ਼ਤੀਆਂ ਵੱਡੀਆਂ ਜਿਹੜੀਆਂ ਹੁੰਦੀਆਂ ਨੇ, ਵੱਡੇ ਮੱਲਾਂ ਦੀਆਂ, ਝੰਡੀ ਦੀਆਂ ਕੁਸ਼ਤੀਆਂ, ਉਹਨਾਂ ਵਿੱਚੋਂ 100 ਚੋਂ 10 ਕੁਸ਼ਤੀਆਂ ਦਾ ਮਜ਼ਾ ਆਉਂਦਾ, ਬਾਕੀ ਸਾਰੀਆਂ ਕੁਸ਼ਤੀਆਂ ਬੇਮਜ਼ਾ ਹੁੰਦੀਆਂ ਨੇ। ਸੋ ਦੋਸਤੋ, ਅਗਰ ਕੁਸ਼ਤੀ ਦਾ ਮਜ਼ਾ ਲੈਣਾ ਹੋਵੇ ਤਾਂ ਆਹ ਛੋਟੀਆਂ ਕੁਸ਼ਤੀਆਂ, ਛੋਟੇ ਲੈਵਲ ਦੀਆਂ ਕੁਸ਼ਤੀਆਂ ਦੇਖਿਆ ਕਰੋ। ਇਹਦੇ ਵਿੱਚ ਬਹੁਤ ਮਜ਼ਾ ਆਉਂਦਾ ਔਰ ਸਿੱਖਣ ਨੂੰ ਮਿਲਦਾ ਔਰ ਇੰਜੋਏ ਪੂਰਾ ਹੁੰਦਾ। ਸੋ ਇਹ ਛੋਟੀਆਂ ਕੁਸ਼ਤੀਆਂ ਨਹੀਂ ਹੈਗੀਆਂ, ਇਹ ਵੀ ਇੱਕ ਵੱਡੀਆਂ ਕੁਸ਼ਤੀਆਂ ਨੇ। ਇਹ ਵੱਡੇ ਛਿੰਝ ਮੇਲੇ ਦੀਆਂ ਕੁਸ਼ਤੀਆਂ ਵਿੱਚ ਖੇਡ ਰਹੇ ਨੇ, ਕੱਲ੍ਹ ਨੂੰ ਵੱਡੇ ਮੱਲ ਵੀ ਬਣਨਗੇ। ਤੇ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹ ਕੁਸ਼ਤੀਆਂ ਜਿਹੜੀਆਂ ਨੇ ਇਹ ਸੋਹਲ ਪਿੰਡ ਨਕੋਦਰ ਵਿੱਚ ਚੱਲ ਰਹੀਆਂ ਨੇ, live kushti ਚੱਲ ਰਹੀ ਹੈ ਦੋਸਤੋ। ਉਹਦਾ ਵਿੱਚੋਂ ਮੈਨੂੰ ਆਹ ਕੁਸ਼ਤੀ ਬਹੁਤ ਵਧੀਆ ਲੱਗੀ ਜਿਹੜੀ ਚੱਲ ਰਹੀ ਹੈ ਸਾਹਮਣੇ। ਤੇ ਇਹਦੇ ਨਾਲ ਨਾਲ ਤੁਹਾਨੂੰ ਹੋਰ ਵੀ ਕੁਸ਼ਤੀਆਂ ਦਾ ਜਿਹੜਾ ਇਹਦੇ ਵਿੱਚ ਜਿਹੜੀਆਂ ਝੰਡੀ ਦੀਆਂ ਕੁਸ਼ਤੀਆਂ ਹੋਣਗੀਆਂ, ਉਹਨਾਂ ਦੀ ਤੁਹਾਨੂੰ ਮੈਂ ਪੂਰੀ ਰਿਵਿਊ ਦਊਂਗਾ। ਪੂਰਾ ਰਿਵਿਊ ਦੇ ਕੇ ਔਰ ਪੂਰੀ ਰਿਐਕਸ਼ਨ ਵੀਡੀਓ ਬਣਾਵਾਂਗੇ ਆਪਾਂ ਉੱਤੇ ਵੀ ਸ਼ਾਮ ਨੂੰ ਜਾਂ ਸਵੇਰੇ, ਔਰ ਕਿਹੜੇ ਕਿਹੜੇ ਮੱਲ ਦੀ ਝੰਡੀ ਦੇ ਮੱਲ ਦੇ ਵਿੱਚ ਕੌਣ ਜਿੱਤਿਆ, ਕੌਣ ਹਾਰਿਆ, ਔਰ ਪੂਰਾ ਰਿਐਕਸ਼ਨ ਕਰਾਂਗੇ। ਸੋ ਦੋਸਤੋ, ਇਹ ਛੋਟੇ ਖੇਡਾਂ ਦੇ ਵਿੱਚ ਜਿਹੜੇ ਨੇ ਛੋਟੇ ਭਲਵਾਨ ਨੇ, ਇਹੀ ਆਉਣ ਵਾਲਾ ਇਹੀ ਸਮਾਂ ਨੇ, ਆਉਣ ਵਾਲੇ ਇਹੀ ਭਲਵਾਨ ਨੇ, ਆਉਣ ਵਾਲੇ ਇਹੀ ਮੱਲ ਨੇ। ਇਹਨਾਂ ਨੂੰ ਹੀ ਆਪਾਂ ਦੇਖਿਆ ਕਰਨਾ ਔਰ ਝੰਡੀ ਦੀਆਂ ਕੁਸ਼ਤੀਆਂ ਜਿਹੜੀਆਂ ਹੋਇਆ ਕਰਨਗੀਆਂ, ਇਹਨਾਂ ਨੇ ਝੰਡੀ ਚੁੱਕਿਆ ਕਰਨੀ ਹੈ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਕਿ ਨੈਕਸਟ ਵੀਡੀਓ ਸਭ ਤੋਂ ਪਹਿਲਾਂ ਪਹੁੰਚੇ ਤੁਹਾਡੇ। ਮੈਂ
ਬੇਨਤੀ ਕਰਨੀ ਗੋਪੀ ਪਹਿਲਵਾਨ ਜੀ ਤੇ ਸਿਆਵਤ ਵੀਰ, ਤੁਸੀਂ ਵੀ ਤਿਆਰੀ ਕਰ ਲਓ। ਇੱਕ ਦੋ ਕੁਸ਼ਤੀਆਂ ਤੋਂ ਬਾਅਦ ਤੁਹਾਡੀ ਵੀ ਕੁਸ਼ਤੀ ਆਪਾਂ ਤੱਕਣੀ ਹੈ। ਬਾਂਸ਼ਰ ਹੋਣੀ ਲਾਸਟ ਕਾਲ ਆ ਬਈ।
ਯਾਰ ਸੋਨੂੰ, ਇੰਨਾ ਟਾਈਮ ਤੁਸੀਂ ਲੈਂਦੇ ਹੋ, ਗੱਲ ਕੀ ਆ?
ਡਿਪਟੀ ਤੇ ਰਮਨ ਕਿੱਥੇ ਯਾਰ? ਕਿਉਂ ਨਹੀਂ ਕੁਸ਼ਤੀ ਲੜਦੇ? ਰਮਨ ਆਓ ਯਾਰ, ਉਹ ਕਹਿੰਦੇ ਪਟਕੇ ਵਾਲੀ ਗੇੜੀ ਲਵਾਉਣੀ ਅਸੀਂ। ਰਮਨ ਹੱਥ ਖੜਾ ਕਰ ਬਈ। ਆਹ ਮੁੰਡਾ ਲੁਧਿਆਣੇ ਤੋਂ ਆਇਆ ਹੋਇਆ ਮੇਰੇ ਵੀਰੋ, ਇਹ ਮੁੰਡਾ ਮੀਰ ਆਲਮਾਂ ਦਾ ਹੈ। ਆਨ ਸਿੰਘ ਜੀ ਪਹਿਲਵਾਨ, ਮਾਲਕ ਦੀ ਵੱਡੀ ਅਪਾਰ ਕਿਰਪਾ ਹੋਈ। ਰਮਨ ਹੱਥ ਖੜਾ ਕਰੀ ਵੀ ਜਰਾ ਤਾਂ ਨੂੰ। ਇਹ ਮੁੰਡਾ ਲੁਧਿਆਣੇ ਵਾਲਾ, ਇਹ ਕਹਿੰਦੇ ਵੀ ਮਸਤਾਂ ਦੀ ਮਿਹਰ ਹੋਈ ਸੀ ਇਸ ਪਰਿਵਾਰ ਤੇ ਬਾਬੇ ਮੀਲੇ ਸ਼ਾਹ ਦੀ, ਪਰ ਟੈਂਕੂ ਕੁਸ਼ਤੀ ਨਹੀਂ ਹੋਈ। ਉਧਰਲੇ ਪਾਸੇ ਡਿਪਟੀ ਪਿੰਡ ਪਦਮਾ ਵਾਲਾ ਦੇਸੂ ਭਲਵਾਨ ਦਾ ਪੁੱਤਰ ਮੇਰੇ ਵੀਰੋ, ਸਾਹਮਣੇ ਜਿਹੜੀ ਕੁਸ਼ਤੀ ਸਟਾਰਟ ਹੋਣ ਜਾ ਰਹੀ ਹੈ।
ਬਈ ਟਿੰਕੂ, ਬਾਹਰ ਕੀ ਰੱਖਿਆ? ਅੰਦਰ ਆ, ਵਿੱਚ ਕੁਸ਼ਤੀ ਨਹੀਂ ਹੋਈ ਤੇਰੀ। ਰੈਫਰੀ ਅੰਦਰ ਖੜਿਆ, ਫੈਸਲਾ ਤੁਸੀਂ ਬਾਹਰ ਲਿਆ ਤੋਂ ਲੈਂਦੇ ਹੋ ਯਾਰ। ਚੱਲ ਵਿੱਚ ਮੇਰਾ ਵੀਰ, ਸ਼ਾਬਾਸ਼, ਚੱਲ ਚੱਲ ਵਿੱਚ ਲੜ ਕੁਸ਼ਤੀ। ਬਈ ਬੇਨਤੀ ਆ, ਸਾਡੇ ਦਰਮਿਆਨ ਬੋਨੀ ਪਹਿਲਵਾਨ ਜੀ ਪੁੱਜ ਗਿਆ। ਬੋਨੀ ਆ, ਇੱਕ ਵਾਰ ਅਖਾੜੇ ਦੀ ਸਲਾਮੀ ਦੇ ਕੇ ਜਾ। ਫਗਵਾੜੇ ਵਾਲਾ ਬੋਨੀ ਪੁੱਜਿਆ। ਅੱਜ ਦੇ ਟਾਈਮ 'ਚ ਕਹਿੰਦੇ ਮੁੰਡੇ ਦੀ ਤੂਤੀ ਬੋਲਦੀ ਹੈ। ਰਾਮਪੁਰ ਸੁਨੜਾ ਅਖਾੜੇ ਦੇ ਵਿੱਚ ਵੱਡੀ ਮਿਹਨਤ ਕਰਦਾ। ਓ ਬੱਲੇ ਬੱਲੇ ਕਰਵਾ ਦਿੱਤੀ ਹੈ ਚੰਗਿਆੜਾ ਕੁਸ਼ਤੀ ਦਾ ਮੱਲ ਜੇਤੂ।
ਆ ਜਾਵੇ।
ਬੋਨੀ ਪਹਿਲਵਾਨ ਜੀ ਪੁੱਜ ਗਿਆ।
ਹਾਏ।
ਮੇਜਰ ਪਹਿਲਵਾਨ ਜੀ ਪੁੱਜ
ਹਾਏ। ਪ੍ਰਭ ਵੀਰ ਇਟਲੀ ਤੋਂ 500 ਰੁਪਏ ਤੇਰੇ ਵਾਸਤੇ ਮਾਣ ਹੈ ਜੀ। ਜ਼ਰੂਰੀ ਮਾੜਾ ਜਿਹਾ ਲਾਈਵ ਚੱਲ ਰਿਹਾ ਹੈ ਸਾਡੇ
ਦਰਮਿਆਨ।